ਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਅੱਜ ਜਿਹੜੀ ਅਪਡੇਟ ਆਈ ਹੈ, ਉਹ ਕੇਂਦਰ ਦੀ ਸਰਕਾਰ ਵੱਲੋਂ ਆਈ ਹੈ। ਕੇਂਦਰ ਵੱਲੋਂ ਚਲਾਇਆ ਜਾ ਰਿਹਾ ਮਨਰੇਗਾ, ਜਿਹੜਾ ਕਿ ਪਿੰਡਾਂ ਦੇ ਵਿੱਚ, ਉਹਦੇ ਤੇ ਇੱਕ ਕਾਰਵਾਈ ਹੋਣ ਜਾ ਰਹੀ ਹੈ। ਕੀ ਕਾਰਵਾਈ ਹੋਣ ਜਾ ਰਹੀ ਹੈ, ਪੂਰੀ ਅਪਡੇਟ ਦੀ ਗੱਲ ਕਰਾਂਗੇ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਕਾਰਵਾਈ ਇਹ ਵੱਡੀ ਹੋਣ ਜਾ ਰਹੀ ਹੈ। ਜਿਵੇਂ ਕਿ ਹਰ ਪਿੰਡ ਦੇ ਵਿੱਚ nrega ਲੱਗਿਆ ਹੋਇਆ ਹੈ, ਅਕਸਰ ਦੇਖਣ ਦੇ ਵਿੱਚ ਆਇਆ ਜਿੱਥੇ ਵੀ nrega ਕਾਮੇ ਕੰਮ ਕਰਦੇ ਨੇ, ਕਈ ਵਾਰ ਕਈ ਪਿੰਡਾਂ ਦੇ ਵਿੱਚ ਦੇਖਿਆ ਗਿਆ ਆਮ ਤੌਰ ਤੇ ਕਿ ਜਿਹੜੇ ਇੱਕ ਡੇਢ ਗਿੱਠ ਦੀ ਜਗ੍ਹਾ ਤੇ ਹੀ ਜਿਹੜਾ ਇੱਕ ਮਹੀਨਾ 2 ਮਹੀਨਾ ਕੰਮ ਚਲਾਇਆ ਜਾਂਦਾ ਹੈ। ਇਸ ਕਰਕੇ ਜਿਹੜਾ ਕੰਮ ਹੈ ਉਹ ਅੱਗੇ ਨਹੀਂ ਵੱਧਦਾ ਤੇ ਦਿਹਾੜੀ ਵੀ ਜਿਹੜੀ ਗੌਰਮੈਂਟ ਨੂੰ ਪੂਰੀ ਦੇਣੀ ਪੈਂਦੀ ਹੈ। ਸੋ ਇਸ ਨੂੰ ਦੇਖਦੇ ਹੋਏ ਜਿਹੜੀ ਵੱਡੀ ਅਪਡੇਟ ਅੱਜ ਆ ਰਹੀ ਹੈ, ਉਹ ਕੇਂਦਰ ਦੀ ਸਰਕਾਰ ਜਿਹੜੀ ਇਹ ਕਾਰਵਾਈ nrega ਕਾਮਿਆਂ ਦੇ ਕਰਨ ਜਾ ਰਹੀ ਹੈ। ਹੁਣ nrega ਕਾਮਿਆਂ ਨੂੰ ਜਿਹੜਾ ਕੰਮ ਹੈ ਉਹ ਵੰਡ ਕੇ ਦਿੱਤਾ ਜਾਏਗਾ ਤੇ ਹਰ ਕਾਮੇ ਨੂੰ ਜਿਹੜਾ ਉਹ ਜਗ੍ਹਾ ਦਿੱਤੀ ਜਾਏਗੀ ਮਿਣ ਕੇ ਕਿ ਸਾਨੂੰ ਇਹ ਕੰਮ ਜਿਹੜਾ ਉਹ ਸ਼ਾਮ ਤੱਕ ਕਲੀਅਰ ਚਾਹੀਦਾ ਹੈ, ਤੇ ਉਹਨਾਂ ਦੀ ਜਿਹੜੀ ਬਕਾਇਦਾ ਵੀਡੀਓਗ੍ਰਾਫੀ ਵੀ ਹੋਇਆ ਕਰੇਗੀ ਕਿ ਕੀ ਕੰਮ ਕਿਸ ਨੇ ਕੀਤਾ ਹੈ ਤੇ ਕਿੰਨੇ ਚਿਰ ਦੇ ਵਿੱਚ ਕੀਤਾ ਹੈ। ਜਿਹੜਾ nrega ਕੰਮ ਹੁਣ ਇਸ ਨੂੰ ਪੇਮੈਂਟ ਮਿਲੇਗੀ, ਉਹ ਤਾਂ ਹੀ ਮਿਲੇਗੀ ਜੇਕਰ ਉਹ ਕੰਮ ਕਲੀਅਰ ਹੋਇਆ ਕਰੇਗਾ। ਸੋ ਅਕਸਰ ਦੇਖਣ ਦੇ ਵਿੱਚ ਆਇਆ ਕਈ ਜਗ੍ਹਾ ਤੇ ਜਿਹੜਾ ਅਫਸਰਾਂ ਨੇ ਰੇਡ ਪਾਈ ਹੈ, ਉੱਥੇ ਦੇਖਣ ਦੇ ਵਿੱਚ ਆਮ ਤੌਰ ਤੇ ਪਾਇਆ ਗਿਆ ਕਿ ਚਾਰ ਚਾਰ ਦੇ ਝੁੰਡ ਬਣਾ ਕੇ, ਕਿਤੇ ਦੋ ਦੋ ਦੇ ਝੁੰਡ ਬਣਾ ਕੇ, ਗੱਪਾਂ ਮਾਰ ਕੇ, ਫੋਟੋਆਂ ਖਿੱਚ ਕੇ ਜਿਹੜਾ ਉਹ ਘਰੇ ਚਲੇ ਜਾਂਦੇ ਨੇ ਤੇ ਸਰਕਾਰ ਦਾ ਜਿਹੜਾ ਪੈਸਾ ਉਹ ਵੇਸਟ ਹੁੰਦਾ ਹੈ। 1800 ਤੋਂ ਕੁਝ ਜ਼ਿਆਦਾ ਜਿਹੜਾ ਇੱਕ ਹਫ਼ਤੇ ਦੀ ਜਿਹੜੀ ਦਿਹਾੜੀ ਬਣਦੀ ਹੈ ਇਹਨਾਂ ਦੀ, ਤੇ 6000 ਤੋਂ ਵੱਧ ਜਿਹੜਾ ਮਹੀਨੇ ਦਾ ਬਣ ਜਾਂਦਾ ਹੈ। 330 ਰੁਪਏ ਦਿਹਾੜੀ ਜਿਹੜੀ ਹੈ ਗੌਰਮੈਂਟ ਵੱਲੋਂ ਦਿੱਤੀ ਜਾਂਦੀ ਹੈ। ਗੌਰਮੈਂਟ ਵੱਲੋਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਹ ਫੈਸਲਾ ਲਿਆ ਗਿਆ ਕਿ ਇਹਨਾਂ ਦੀ ਜਿਹੜੀ ਵੀਡੀਓਗ੍ਰਾਫੀ ਹੈ ਉਹ ਕੰਮ ਦੀ ਹੋਇਆ ਕਰੇਗੀ, ਤਾਂ ਹੀ ਇਹਨਾਂ ਨੂੰ ਪੇਮੈਂਟ ਜਿਹੜੀ ਹੈ ਗੌਰਮੈਂਟ ਕਰਿਆ ਕਰੇਗੀ। ਇਸ ਦੇ ਨਾਲ ਹੀ ਜਿਹੜਾ ਫਰਕ ਪਏਗਾ, ਕੰਮ ਪਿੰਡਾਂ ਦੇ ਵਿੱਚ ਵਧੇਗਾ ਤੇ ਕੰਮ ਜਿਹੜਾ ਹੋਏਗਾ ਤੇ ਕੰਮ ਜਿਹਦਾ ਕੀਤਾ ਹੋਏਗਾ ਉਸ ਨੂੰ ਹੀ ਪੇਮੈਂਟ ਜਿਹੜੀ ਹੈ ਉਹ ਮਿਲਿਆ ਕਰੇਗੀ। ਸੋ ਜਿਹਦਾ ਕੰਮ ਅਧੂਰਾ ਹੋਏਗਾ ਉਸ ਨੂੰ ਪੇਮੈਂਟ ਨਹੀਂ ਮਿਲੇਗੀ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।